ਫੜਾ ਦੀ ਯਾਰ, ਇਹ ਚ ਕੀ ਹੈ?
ਹਾਂਜੀ, ਨਾਲ ਹੋ ਜਾਓ। ਹਾਂਜੀ।
ਆਜੋ ਆਜੋ, ਤੁਸੀਂ ਆਜੋ ਜੀ।
ਹਾਂਜੀ ਸਰ।
ਆਜਾ ਬੇਟੇ, ਆਜਾ ਆਜਾ ਆਜਾ।
ਸ਼ੁਕ ਜੀ, ਨਾਲ ਹੋ ਜਾਓ। ਰਾਜਕੁਮਾਰ ਜੀ, ਮਾੜੀ ਦੋਨੇ ਇੱਕ ਥੱਪੜ, ਹਾਂ, ਬਸ ਨਾਲ ਹੋ ਜਾਓ। ਹਾਂਜੀ, ਯੈਸ, ਗੁੱਡ, ਠੀਕ ਹੈ ਜੀ।
ਟੈਲੀਫੋਨ ਤਾਂ ਬਿਜ਼ੀ ਰਹਿੰਦਾ, ਬਿਜ਼ੀ ਮੈਂ ਨਾ।
ਖਾਲਸਾ, ਖਾਲਸਾ, ਮੇਰੇ ਖਾਲਸਾ, ਵਾਹਿਗੁਰੂ ਕਾਨ ਮੇਰੇ ਖਾਲਸਾ, ਮੇਰੇ ਖਾਲਸਾ, ਮੇਰੇ ਖਾਲਸਾ, ਮੇਰੇ ਖਾਲਸਾ।
ਫਤਿਹ ਦਾ ਜਵਾਬ ਦਿਆ ਕਰੋ ਬਈ।
ਜਵਾਬ ਦਿਆ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਆਓ ਜੀ, ਆਓ।
ਆਓ ਜੀ, ਨਾਲ ਹੋ ਜਾਓ, ਨਾਲ।
ਮੈਂ ਤਾਂ ਉਦੋਂ ਇੰਟਰਵਿਊ ਸੁਣੀ, ਮੈਂ ਤਾਂ ਸਾਰੀ ਸੁਣੀ ਧਿਆਨ ਨਾਲ।
ਵਾਹਿਗੁਰੂ।
ਕਮਾਲ ਹੈ।
ਵਾਹਿਗੁਰੂ, ਤੁਹਾਡੇ ਸੀਗੇ।
ਨਹੀਂ ਨਹੀਂ, ਬੜਾ ਜਜ਼ਬਾ ਚਾਹੀਦਾ ਜੀ।
ਹਾਂਜੀ ਸਰ, ਸੰਤਾਲੀਵੇਂ ਲਿਬਰਲ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ ਸਰ?
ਬਹੁਤ ਸੋਹਣਾ ਲੱਗ ਰਿਹਾ। ਸਤਾਸੀ ਤੋਂ ਬਾਅਦ, ਸਤਾਸੀ ਚ ਖੇਡੇ ਸੀ ਗਰਾਊਂਡ ਤੇ ਕਿਸੇ ਟਾਈਮ, ਅੱਜ ਆ ਰਿਹਾ ਦੁਬਾਰਾ ਵਾਪਸ ਹੋਈ, ਬਹੁਤ ਹੀ ਇਮੋਸ਼ਨਲ ਫੀਲ ਹੋ ਰਿਹਾ। ਹਮ, ਇਹ ਦਾਖੀ ਵੀਰ ਜੀ ਖੜੇ ਆ ਕਿ ਇਹ ਸਾਡੇ ਨਾਲ ਆਉਂਦੇ। ਅਸੀਂ ਛੋਟੇ ਹੁੰਦੇ ਸੀ ਤਾਂ ਗਿਆਰ੍ਹਵੀਂ ਚ ਸੀਗੇ, ਉਹ ਦਸਵੀਂ ਚ, ਤਾਂ ਇਹ ਸਾਨੂੰ ਪ੍ਰੈਕਟਿਸ ਕਰਾਉਣ ਆਉਂਦੇ ਹੁੰਦੇ ਸੀ, ਯਾਦ ਆ, ਆਸ਼ੂ ਹੁੰਦਾ ਸੀ। ਹੋਰ ਹੁੰਦੇ ਸੀ ਆਪਣੇ ਨਾਮ ਹੀ, ਅਹ, ਤੁਸੀਂ ਚਾਰ ਪੰਜ ਜਣੇ ਹੁੰਦੇ ਸੀ ਬਾਹਰੋਂ।
ਹਾਂ, ਹਾਂ, ਚਾਰ ਪੰਜ।
ਹਾਂਜੀ ਹਾਂਜੀ।
ਮੁੰਡੇ ਦੋ ਤਿੰਨ ਨਾ ਬਾਹਰ ਚਲੇ ਗਏ।
ਹਾਂਜੀ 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 ਹਾਂਜੀ।
ਜੈਵੀਰ ਸਿੰਘ ਨੇ ਆਪਣੇ ਬੈਠਾ ਹਾਕੀ ਕੋਚ, ਹਾਕੀ ਕੋਚ ਜੈਵੀਰ ਨੂੰ ਬੁਲਾਈ।
ਹਾਂ, ਹਾਂਜੀ, ਅੱਛਾ, ਕੋਈ ਨਾ, ਕੋਈ ਨਾ, ਕੋਈ ਨਾ।
ਪਹੁੰਚੇ ਹੋ, ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਿਹੜੇ ਗਰਾਊਂਡਾਂ 'ਚ ਕਦੇ ਖੇਡੇ ਸੀਗੇ, ਉੱਥੇ ਦੁਬਾਰਾ ਸਤਾਸੀ ਤੋਂ ਬਾਅਦ ਦੁਬਾਰਾ ਆਉਣਾ ਬਹੁਤ ਹੀ ਇਮੋਸ਼ਨਲ ਲੱਗ ਫੀਲ ਹੋ ਰਿਹਾ ਵੀ, ਕਿਉਂਕਿ ਹੁਣ ਅਸੀਂ ਬਾਹਰ, ਮੈਂ ਨਿਊਜ਼ੀਲੈਂਡ ਰਹਿਣਾ, ਉੱਥੇ ਗਰਾਸ ਹਾਕੀ ਹੈ ਨਹੀਂ ਵੀਰ ਜੀ।
ਹਾਂਜੀ ਹਾਂਜੀ।
ਉੱਥੇ ਪਹਿਲੀ ਵਾਰ ਮੇਰਾ ਬੇਟਾ ਆਇਆ ਮੇਰੇ ਨਾਲ, ਉਹ ਮੈਨੂੰ ਲੱਗਦਾ ਫਸਟ ਟਾਈਮ ਦੇਖੂਗਾ ਵੀ ਗਰਾਸ ਹਾਕੀ ਵੀ ਹੁੰਦੀ ਆ।
ਨੈਚੁਰਲੀ ਤਾਂ ਫਰਕ ਪੈ
ਉੱਥੇ ਟਰਫਾਂ ਨੇ, ਉੱਥੇ ਹਰੇਕ ਸਕੂਲ 'ਚ ਟਰਫ ਆ, ਗਰਾਊਂਡਾਂ ਟਰਫ ਜ਼ਿਆਦਾ ਨੇ। ਇੱਥੇ ਆਪਣੇ ਹੁਣ ਟ੍ਰਮੈਂਡਸ, ਬਹੁਤ ਵਧੀਆ।
ਮੇਨਟੇਨ ਬਹੁਤ ਅੱਛਾ ਕੀਤਾ ਸਕੂਲ, ਬਹੁਤ।
ਹਾਕ- ਹਾਕੀ ਦੀ ਗੇਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਕੀ ਤਾਂ ਬਹੁਤ ਵਧੀਆ ਵੀ ਜੀ, ਅਸੀਂ ਹਾਕੀ ਨਾਲ ਜੁੜੇ ਹੋਇਆ ਮੈਂ। ਉੱਥੇ ਨਾ ਆਪਣੇ ਸਿੱਖ ਗੇਮਸ ਹੁੰਦੀਆਂ ਨੇ, ਆਸਟ੍ਰੇਲੀਅਨ ਸਿੱਖ ਗੇਮਸ, ਤੇ ਚਾਰ ਪੰਜ ਸਾਲ ਮੈਂ ਲਿਜਾਂਦਾ ਰਿਹਾ। ਹਾਕੀ ਟੀਮ ਤਿਆਰ ਕੀਤੀ ਸੀ ਨਿਊਜ਼ੀਲੈਂਡ ਦੀ।
ਹਾਂਜੀ।
ਤਾਂ ਉਹਨੂੰ ਲਿਜਾਂਦਾ ਹੁੰਦਾ ਸੀ, ਤੇ ਬੱਚੇ ਮੇਰੇ ਦੋਨੇ ਹਾਕੀ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ।
ਤੇ ਵੱਡਾ ਬੇਟਾ ਵੀ ਅੰਡਰ ਅਠਾਰਾਂ ਤੱਕ ਖੇਡਿਆ ਤੇ ਨੈਸ਼ਨਲ ਤੇ ਰਿਪਰੈਜ਼ੈਂਟ ਕੀਤਾ ਉਹਨੇ। ਹੁਣ ਇਹਨੇ ਵੀ ਅੰਡਰ ਅਠਾਰਾਂ, ਹੁਣੇ ਅਠਾਰਾਂ ਦਾ ਹੋਇਆ ਇਹ, ਤੇ ਅੰਡਰ ਅਠਾਰਾਂ ਖੇਡਿਆ, ਹੁਣ ਟੂਰਨਾਮੈਂਟ ਖੇਡ ਕੇ ਆਇਆ ਉੱਥੇ, ਨੈਸ਼ਨਲ ਜਿੱਤ ਕੇ ਆਏ ਨੇ ਇਹ। ਤੇ ਉਹਦੇ ਲੱਗਾ ਹੁਣ ਤਾਂ I want to see the match.
ਠੀਕ ਹੈ, thank you.
ਚੰਗਾ ਲੱਗ।
ਹਾਂਜੀ ਹਾਂਜੀ ਸਰ, ਹਾਂਜੀ ਸਰ।
ਉਹ ਨਹੀਂ ਨਹੀਂ ਯਾਰ, ਫੋਟੋਆਂ ਦਾ ਕੀ?
ਫੇਸ।
ਯਾਰ, ਮਾਉਂਟ ਐਵਰੈਸਟ ਸਕੇਲ ਕੀਆ ਹੈ?
ਉਹ ਨਾ ਇੱਕ ਹੋਰ ਵੀ ਦੱਸਦੇ ਸੀਗੇ, ਉਹ ਨਾ ਸਾਡੇ ਰਣਵੀਰ ਖਟਰਾ ਸੀਗਾ ਐਸਐਸਪੀ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦਾ ਇੱਕ ਤੁਹਾਡੇ ਸੀਗੇ।